ਧਰਨੇ ਕਿਉਂ ਦੇ ਰਹੇ ਆ? ਕਿਉਂਕਿ ਇਹਨਾਂ ਦਾ ਸ਼ੋਸ਼ਣ ਹੋ ਰਿਹਾ ਔਰ ਜੋ ਮੈਨੇਜਮੈਂਟ ਆ, ਉਹ ਇਹਨਾਂ ਨਾਲ ਜਿਹੜਾ ਵਾ ਬੜਾ ਧੱਕਾ ਕਰ ਰਹੀ ਆ। ਔਰ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਜਾਂ ਹੋਰ ਜਿਹੜੇ ਸਾਡੀਆਂ ਯੂਨੀਅਨ ਨੇ, ਉਹ ਇਹਨਾਂ ਦੀ ਸਪੋਰਟ ਵਾਸਤੇ ਆਏ ਨੇ।
ਜਿਹੜਾ ਵੇਰਕਾ ਕੈਟਲ ਫੀਡ ਹੈ, ਮਿਲਕ ਫੈਡ ਆ, ਉਹਦੇ ਪੰਜਾਬ 'ਚ ਹੀ ਧਰਨੇ ਲੱਗ ਰਹੇ, ਲਗਾ ਰਹੇ ਆ ਬੰਦੇ। ਤੇ ਉਹਦੇ 'ਚ ਸਾਡਾ ਮੇਨ ਮੁੱਦਾ ਇਹ ਵੀ ਜਿਹੜਾ ਠੇਕੇਦਾਰੀ ਸਿਸਟਮ ਆ, ਉਹਨੂੰ ਠੇਕੇਦਾਰ ਨੂੰ ਬਾਹਰ ਕਰ ਦਿਓ ਤੇ ਮਹਿਕਮਾ ਤਨਖਾਹ ਦੇ।
ਮੁੱਖ ਮੰਤਰੀ ਪੰਜਾਬ ਮੁਰਦਾਬਾਦ।
ਪੰਜਾਬ ਭਰ ਦੇ ਵਿੱਚ ਜਿੰਨੇ ਵੀ ਵੇਰਕਾ ਦੇ ਅਦਾਰੇ ਨੇ, ਜਿੰਨੇ ਵੀ ਪਲਾਂਟ ਨੇ ਹਰ ਜ਼ਿਲ੍ਹੇ ਦੇ ਵਿੱਚ, ਉੱਥੇ ਅੱਜ ਆਊਟਸੋਰਸ ਮੁਲਾਜ਼ਮਾਂ ਵੱਲੋਂ ਠੇਕੇਦਾਰੀ ਸਿਸਟਮ ਨੂੰ ਖਤਮ ਕਰਾਉਣ ਵਾਸਤੇ ਅੱਜ ਧਰਨਾ ਪ੍ਰਦਰਸ਼ਨ 3 ਦਿਨ ਦਾ ਜਿਹੜਾ ਉਲੀਕਿਆ ਵਾ, 6, 7 ਤੇ 8।
ਜੋ ਉਹਦੀਆਂ ਹੱਕੀ ਮੰਗਾਂ ਨੇ, ਜੋ ਜਾਇਜ਼ ਮੰਗਾਂ ਨੇ, ਉਹ ਪਿਛਲੇ 15 ਸਾਲ ਤੋਂ ਇਹ ਲਗਭਗ ਇਹਨਾਂ ਪਲਾਂਟਾਂ ਦੇ ਕੰਮ ਕਰ ਰਹੇ ਨੇ ਔਰ ਇਹਨਾਂ ਪਲਾਂਟਾਂ ਨੂੰ ਫਸਟ ਤੋਂ ਫਸਟ ਤੇ ਲੈ ਕੇ ਆਏ, ਤਰੱਕੀ ਦੇ ਵੱਲ ਲੈ ਕੇ ਆਏ ਨੇ। ਉਹਦੇ ਬਾਵਜੂਦ ਜਿਹੜਾ ਮੈਨੇਜਮੈਂਟ ਆ, ਆਪ ਤੇ ਵੱਡਾ ਮੋਟਾ ਮੋਟਾਪਾ ਮੋਟਾ ਜਿਹੜਾ ਵਾ ਮੁਨਾਫਾ ਕਮਾ ਰਹੀ ਆ ਔਰ ਮੁਲਾਜ਼ਮਾਂ ਦਾ ਧਿਆਨ ਨਹੀਂ ਰੱਖਦੀ। ਮੁਲਾਜ਼ਮਾਂ ਦੀਆਂ ਮੰਗਾਂ ਜਿਹੜੀਆਂ ਉਹ ਮੰਨੀਆਂ ਨਹੀਂ ਜਾ ਰਹੀਆਂ, ਉਹਨਾਂ ਨੂੰ ਸਹੀ ਤਨਖਾਹਾਂ ਨਹੀਂ ਮਿਲ ਰਹੀਆਂ।
2023 ਨਵੇਂ ਰੂਲ ਬਣਾ ਦਿੱਤੇ ਮਿਲਕ ਫੈਡ ਦੇ ਵਿੱਚ, ਪੁਰਾਣੇ ਰੂਲਾਂ ਨੂੰ ਖਤਮ ਕਰਕੇ। ਉਹਦੇ ਵਿੱਚ ਨਾ ਸਾਡੀਆਂ ਡਰਾਈਵਰ, ਮਾਲੀ, ਸਿਕਿਉਰਿਟੀ ਤੇ ਸਲੀਪਰਾਂ ਦੀਆਂ ਤੇ ਸੀਮਨ ਬੈਂਕ ਦੀਆਂ ਪੋਸਟਾਂ ਸਾਡੀਆਂ ਖਤਮ ਕਰ ਦਿੱਤੀਆਂ ਗਈਆਂ ਨੇ। ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ ਪੰਜਾਬ ਨੇ ਇੱਕ ਬਿਆਨ ਜਾਰੀ ਕੀਤਾ ਸੀਗਾ ਕਿ ਮੈਂ ਆਊਟਸੋਰਸ ਦਾ ਹੱਲ ਕਰ ਦਿੱਤਾ ਗਿਆ ਵਾ, ਆਊਟਸੋਰਸ ਤੇ ਮੈਂ ਕੋਈ ਬੰਦਾ ਨਹੀਂ ਰਹਿਣ ਦੇਵਾਂਗਾ, ਇਹਨਾਂ ਨੂੰ ਮੈਂ ਸਿੱਧਾ ਹੀ ਵਿਭਾਗਾਂ ਦੇ ਥਰੂ ਰੱਖਾਂਗਾ। ਪਰ ਉਸ ਗੱਲ ਨੂੰ ਅੱਜ ਸਰਕਾਰ ਬਣੀ ਨੂੰ 4 ਸਾਲ ਹੋ ਗਏ ਆ, ਪਰ ਮੁੱਖ ਮੰਤਰੀ ਦੇ ਸਿਰ ਤੋਂ ਵੀ ਜੂੰ ਨਹੀਂ ਸਰਕ ਰਹੀ। punjab sarkar ਵੀ ਇਹ 4 ਸਾਲਾਂ ਦੇ ਵਿੱਚ ਆਊਟਸੋਰਸ ਵਰਕਰਾਂ ਦੀ ਕੋਈ ਵੀ ਮੰਗ ਪੂਰੀ ਨਹੀਂ ਕਰ ਸਕੀ।
ਅੱਜ ਵੇਰਕਾ ਮਿਲਕ ਪਲਾਂਟ ਦੇ ਜਿਹੜੇ ਠੇਕਾ ਮੁਲਾਜ਼ਮ ਨੇ, ਪੂਰੇ ਪੰਜਾਬ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਧਰਨੇ ਦੇ ਰਹੇ ਆ। ਔਰ ਧਰਨੇ ਕਿਉਂ ਦੇ ਰਹੇ ਆ? ਕਿਉਂਕਿ ਇਹਨਾਂ ਦਾ ਸ਼ੋਸ਼ਣ ਹੋ ਰਿਹਾ ਔਰ ਜੋ ਮੈਨੇਜਮੈਂਟ ਆ, ਉਹ ਇਹਨਾਂ ਨਾਲ ਜਿਹੜਾ ਵਾ ਬੜਾ ਧੱਕਾ ਕਰ ਰਹੀ ਆ। ਔਰ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਜਾਂ ਹੋਰ ਜਿਹੜੇ ਸਾਡੀਆਂ ਯੂਨੀਅਨ ਨੇ, ਉਹ ਇਹਨਾਂ ਦੀ ਸਪੋਰਟ ਵਾਸਤੇ ਆਏ ਨੇ ਔਰ ਸਰਕਾਰ ਕੋਲੋਂ ਇਹ ਮੰਗ ਕਰਦੇ ਆ ਕਿ ਜੋ ਉਹਦੀਆਂ ਹੱਕੀ ਮੰਗਾਂ ਨੇ, ਜੋ ਜਾਇਜ਼ ਮੰਗਾਂ ਨੇ, ਉਹ ਪਿਛਲੇ 15 ਸਾਲ ਤੋਂ ਇਹ ਲਗਭਗ ਇਹਨਾਂ ਪਲਾਂਟਾਂ ਦੇ ਕੰਮ ਕਰ ਰਹੇ ਨੇ ਔਰ ਇਹਨਾਂ ਪਲਾਂਟਾਂ ਨੂੰ ਫਸਟ ਤੋਂ ਫਸਟ ਤੇ ਲੈ ਕੇ ਆਏ, ਤਰੱਕੀ ਦੇ ਵੱਲ ਲੈ ਕੇ ਆਏ ਨੇ। ਉਹਦੇ ਬਾਵਜੂਦ ਜਿਹੜਾ ਮੈਨੇਜਮੈਂਟ ਆ, ਆਪ ਤੇ ਵੱਡਾ ਮੋਟਾ ਮੋਟਾਪਾ ਮੋਟਾ ਜਿਹੜਾ ਵਾ ਮੁਨਾਫਾ ਕਮਾ ਰਹੀ ਆ ਔਰ ਮੁਲਾਜ਼ਮਾਂ ਦਾ ਧਿਆਨ ਨਹੀਂ ਰੱਖਦੀ। ਮੁਲਾਜ਼ਮਾਂ ਦੀਆਂ ਮੰਗਾਂ ਜਿਹੜੀਆਂ ਉਹ ਮੰਨੀਆਂ ਨਹੀਂ ਜਾ ਰਹੀਆਂ, ਉਹਨਾਂ ਨੂੰ ਸਹੀ ਤਨਖਾਹਾਂ ਨਹੀਂ ਮਿਲ ਰਹੀਆਂ। ਪਹਿਲੀ ਗੱਲ ਤੇ ਭਗਵੰਤ ਮਾਨ ਸਰਕਾਰ ਨੇ 2022 ਚ ਆਉਂਦੇ ਗੱਲ ਕਹੀ ਸੀ ਕਿ ਜਿੰਨੇ ਠੇਕਾ ਮੁਲਾਜ਼ਮ ਨੇ, ਉਹ ਸਾਰੇ ਪੱਕੇ ਕਰ ਦਿੱਤੇ ਜਾਣਗੇ।
ਔਰ ਈਵਨ ਸਾਡੀਆਂ ਮੀਟਿੰਗਾਂ ਦੇ ਵਿੱਚ ਜਦੋਂ ਅਸੀਂ ਬਿਜਲੀ ਬੋਰਡ ਦਾ ਜਾਂ ਹੋਰ ਮਹਿਕਮੇ ਦਾ ਜ਼ਿਕਰ ਕੀਤਾ ਸੀਗਾ, ਉਹਦਾ ਕਹਿਣਾ ਸੀ ਕਿ ਠੇਕਾ ਸਿਸਟਮ ਖਤਮ ਕਰਕੇ ਆਪਾਂ ਪੱਕੀ ਭਰਤੀ ਕਰਾਂਗੇ। ਅੱਜ 4 ਸਾਲ ਹੋਣ ਜਾ ਰਹੇ ਆ, ਸਰਕਾਰ ਵਾਸਤੇ 1 ਸਾਲ ਰਹਿ ਗਿਆ ਵਾ। ਪਹਿਲੀ ਗੱਲ, ਸਰਕਾਰ ਆਪਣੀ ਕ੍ਰੈਡੀਬਿਲਟੀ ਗਵਾ ਚੁੱਕੀ ਆ, ਪਰ ਫਿਰ ਵੀ ਕਿਤੇ ਨਾ ਕਿਤੇ ਜੇ ਸਰਕਾਰ ਦੇ ਥੋੜ੍ਹੀ ਬਹੁਤੀ ਇਨਸਾਨੀਅਤ ਹੈ, ਆਪਣੇ ਪੰਜਾਬ ਦੇ ਲੋਕਾਂ ਦੇ ਵਾਸਤੇ ਉਹ ਕੋਈ ਕੰਮ ਕਰਨਾ ਚਾਹੁੰਦੀ ਆ, ਤੇ ਅੱਜ ਵੀ ਮੌਕਾ ਵਾ 1 ਸਾਲ ਦਾ। ਜੋ ਮੰਗਾਂ ਲੋਕਾਂ ਦੀਆਂ ਹੈਗੀਆਂ ਨੇ ਕਿਸੇ ਮਹਿਕਮੇ ਦੇ, ਖਾਸ ਕਰਕੇ ਵੇਰਕਾ ਮਿਲਕ ਪਲਾਂਟ ਜਿਹੜਾ ਅੱਜ ਮੰਗਾਂ ਮੰਗ ਰਿਹਾ ਆਪਣੀ ਮੈਨੇਜਮੈਂਟ ਕੋਲੋਂ, ਅਸੀਂ ਚਾਹੁੰਦੇ ਹਾਂ ਕਿ ਉਹਨੂੰ ਪੂਰਾ ਕੀਤਾ ਜਾਵੇ। ਅਗਰ ਸਰਕਾਰ ਪੂਰਾ ਨਹੀਂ ਕਰਦੀ, ਜਿੰਨਾ ਚਿਰ ਸੰਘਰਸ਼ ਕਰਨਗੇ, ਸਾਡੀ ਸਪੋਰਟ ਜਿਹੜੀ ਆ ਇਹਨਾਂ ਨੂੰ ਹਮੇਸ਼ਾ ਨਾਲ ਰਹੂਗੀ। ਜਦੋਂ ਜਦੋਂ ਸਾਨੂੰ ਬੁਲਾਉਣਗੇ, ਉਦੋਂ ਉਦੋਂ ਸਾਡਾ ਜਿਹੜਾ ਕੇਡਰ ਆ ਜਾਂ ਅਸੀਂ ਆਪ ਵੀ ਜਿਹੜਾ ਵਾ ਇੱਥੇ ਹਾਜ਼ਰੀ ਜ਼ਰੂਰ ਭਰਾਂਗੇ। ਸੋ ਦੁਬਾਰਾ ਫਿਰ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਆ ਕਿ ਇਹ ਮੰਗਾਂ ਇਹਦੀਆਂ ਮੰਨੀਆਂ ਜਾਣ, ਜਿਹੜੀ ਉਹ ਮਹਿਕਮਾ ਵੀ ਭਗਵੰਤ ਮਾਨ ਦੇ ਕੋਲ ਹੀ ਆਏ ਜਿਹੜਾ ਮਿਲਕ ਪਲਾਂਟ ਵਾਲਾ ਵਾ। ਸੋ ਮੈਨੂੰ ਲੱਗਦਾ ਨਹੀਂ ਕਿਸੇ ਹੋਰ ਹੈਂਕੀ ਪੈਂਕੀ ਦੀ ਲੋੜ ਆ, ਸਿਰਫ ਸਿੱਧਾ ਉਹਨਾਂ ਨੇ ਆਰਡਰ ਕਰਨਾ ਵੀ ਆਹ ਜਿਹੜੀਆਂ ਮੰਗਾਂ ਤੇ ਮੰਨੀਆਂ ਜਾਣ, ਤਾਂ ਕਿ ਇਹ ਵੀ ਲੋਕ ਕੰਮ ਤੇ ਆਉਣ। ਅੱਜ ਦੇਖੋ, ਅੱਜ ਪ੍ਰੋਡਕਸ਼ਨ ਜਿਹੜੀ ਆ ਜ਼ੀਰੋ ਹੋ ਗਈ ਆ, ਅੰਦਰੋਂ ਜਿਹੜਾ ਸਮਾਨ ਨਿਕਲਣਾ ਬਾਹਰ ਬੰਦ ਹੋ ਗਿਆ। ਇਸ ਤਰ੍ਹਾਂ ਸਾਰੇ ਪੰਜਾਬ 'ਚ ਜਿਹੜਾ ਉਹ ਪਲਾਂਟਾਂ ਦਾ ਕੰਮ ਹੋ ਗਿਆ। ਇਹ ਵੀ ਇੱਕ ਜਿਹੜਾ ਕਿਹੜੀ ਗੱਲ ਆ ਕਿ ਕਾਰਪੋਰੇਟ ਜਿਹੜੇ ਪਲਾਂਟ ਨੇ ਉਹ ਚੱਲ ਰਹੇ ਨੇ ਔਰ ਆਪਣਾ ਸਰਕਾਰੀ ਪਲਾਂਟ ਜਿਹੜਾ ਬੰਦ ਪਿਆ ਵਾ, ਇਹ ਵੀ ਸਰਕਾਰ ਦੀ ਕਹਿੰਦੇ ਸੋਚੀ ਸਮਝੀ ਸਾਜ਼ਿਸ਼ ਆ ਕਿ ਇਹ ਪਲਾਂਟ ਫੇਰ ਕਰਕੇ ਪ੍ਰਾਈਵੇਟ ਦਾ ਜਿਹੜਾ ਵਾ ਵਧਾਵਾ।
ਮੈਂ ਪੱਤਰਕਾਰ ਵੀਰਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ, ਸਾਡੇ ਚ ਆਏ ਆ, ਬਹੁਤ ਵਧੀਆ ਗੱਲ ਹੈ। ਸਾਡਾ ਜਿਹੜਾ ਅੱਜ ਦਾ ਪ੍ਰੋਪਗੈਂਡਾ ਸੀ ਉਹ ਇਹ ਸੀ ਵੀ ਜਿਹੜਾ ਵੇਰਕਾ ਕੈਟਲ ਫੀਡ ਹੈ, ਮਿਲਕ ਫੈਡ ਆ, ਪੂਰੇ ਪੰਜਾਬ 'ਚ ਹੀ ਧਰਨੇ ਲੱਗ ਰਹੇ, ਲਗਾ ਰਹੇ ਆ ਬੰਦੇ। ਤੇ ਉਹਦੇ 'ਚ ਸਾਡਾ ਮੇਨ ਮੁੱਦਾ ਇਹ ਵੀ ਜਿਹੜਾ ਠੇਕੇਦਾਰੀ ਸਿਸਟਮ ਆ, ਉਹਨੂੰ ਠੇਕੇਦਾਰ ਨੂੰ ਬਾਹਰ ਕਰ ਦਿਓ ਤੇ ਮਹਿਕਮਾ ਤਨਖਾਹ ਦੇ। ਚਲੋ ਜਿੰਨਾ ਹੁੰਦਾ ਵਾ ਇੱਥੇ ਬੰਦੇ ਮਿਹਨਤ ਕਰਦੇ ਆ ਸਾਰੇ, ਮਤਲਬ ਵੀ ਰਾਤ ਦਿਨ ਇੱਕ ਕਰਦੇ ਆ, ਸੋ ਉਹਨਾਂ ਨੂੰ ਥੋੜਾ ਸਹਿਯੋਗ ਹੋ ਜੇ। ਤੇ ਸੋ ਸਾਡਾ ਮੇਨ ਮੁੱਦਾ ਇਹੋ ਹੀ ਵੀ ਠੇਕੇਦਾਰ ਜਿਹੜਾ ਵਾ ਉਹ ਪਰੇ ਚਲਾ, ਮਤਲਬ ਵੀ ਬਾਹਰ ਹੋ ਜਾਣਾ ਚਾਹੀਦਾ ਵਾ। ਤੇ ਦੂਜਾ ਜਿੱਦਾਂ ਮਤਲਬ ਕੋਈ 10 ਸਾਲ ਤੋਂ ਕੰਮ ਕਰ ਰਿਹਾ ਵੇਰਕਾ ਜਾਂ ਕਿੱਦਾਂ, ਤੇ ਜਾਂ 6 ਸਾਲ ਤੋਂ ਜਾਂ ਕੁਆਲੀਫਿਕੇਸ਼ਨ ਦੇ ਹਿਸਾਬ ਨਾਲ ਜਾਂ ਕਿੱਦਾਂ ਵੀ ਆ, ਉਹਨੂੰ ਪੱਕਾ ਕੀਤਾ ਜਾਏ। ਸੋ ਸਾਡਾ ਮੇਨ ਮੁੱਦਾ ਇਹ ਹੀ, ਇਹਦੇ ਚ ਮਾਲੀ ਤੇ ਸਿਕਿਉਰਿਟੀ ਵਾਲੇ ਤੇ ਆਪਣਾ ਡਰਾਈਵਰ ਸਾਹਿਬਾਨ, ਇਹਨਾਂ ਨੂੰ ਸਾਡੇ ਨਾਲ ਸ਼ਾਮਲ ਕੀਤਾ ਜਾਏ ਤੇ ਜੋ ਫੈਸਿਲਿਟੀਆਂ ਸਾਨੂੰ ਮਿਲਣੀਆਂ ਵਾ ਉਹ ਇਹਨਾਂ ਨੂੰ ਦਿੱਤੀਆਂ ਜਾਣ। ਸੋ ਇੰਨਾ ਹੀ ਕਹਿਣਾ ਚਾਹੁੰਦਾ।
ਕਿੰਨਾ ਚਿਰ ਰਹੇਗਾ ਧਰਨਾ?
ਹਾਂਜੀ।
ਧਰਨਾ ਕਿੰਨੇ ਟਾਈਮ ਦਾ?
ਧਰਨਾ ਅੱਜ 6 3 ਦਿਨ ਆ, ਅੱਜ 6, 7, 8। ਜੇ ਸਾਡੀ ਮੰਗ ਮੰਨ ਲੈਂਦੇ ਆ ਤੇ ਅਸੀਂ ਅੱਜ ਹੀ ਕਲੋਜ਼ ਕਰ ਦਾਂਗੇ। ਜੇ ਨਹੀਂ ਮੰਨਦੇ, ਜੇ ਸਾਨੂੰ 10 ਦਿਨ ਵੀ ਲਾਉਣੇ ਪੈਂਦੇ, 10 ਦਿਨ ਇੱਥੇ ਲਾਵਾਂਗੇ। ਵੱਧ ਤੋਂ ਵੱਧ ਜਥੇਬੰਦੀਆਂ ਨੂੰ ਨਾਲ ਜੋੜ ਕੇ ਇੱਥੇ ਲਿਆਵਾਂਗੇ। ਤਗੜਾ ਸੰਘਰਸ਼ ਕਰਾਂਗੇ, ਤਗੜਾ। ਹੁਣ ਪਤਾ ਲੱਗ ਜੇ, ਮੁੱਖ ਮੰਤਰੀ ਪੰਜਾਬ ਨੇ ਇੱਕੋ ਮੀਟਿੰਗ ਲਈ ਹੈ ਸਿਰਫ ਜਲੰਧਰ, ਉਸ ਤੋਂ ਬਾਅਦ ਕੋਈ ਮੀਟਿੰਗ ਨਹੀਂ ਕੀਤੀ।
ਆਊਟਸੋਰਸ ਯੂਨੀਅਨ ਵੱਲੋਂ ਬਿਲਕੁਲ ਕੰਮ ਛੱਡਿਆ, ਬਿਲਕੁਲ ਕੰਮ ਛੱਡਿਆ ਅੰਦਰਲਾ?
ਬਿਲਕੁਲ ਛੱਡਿਆ।
ਸਾਰੇ ਬੰਦੇ ਬਾਹਰ ਆ, ਡਰਾਈਵਰ ਬਾਹਰ ਆ ਤੇ ਕੋਈ ਨਹੀਂ ਹੈ। ਜੇ ਕੋਈ ਪੱਕਾ ਮੁਲਾਜ਼ਮ ਹੈ, ਉਹ ਅੰਦਰ ਹੋਏ, ਉਹ ਗੱਲ ਵੱਖਰੀ ਹੈ। ਬਾਕੀ ਜਿਹੜੇ ਆਊਟਸੋਰਸ ਮੁਲਾਜ਼ਮ ਆ, ਸਾਰੇ ਸਾਰੇ ਬਾਹਰ ਨੇ, ਕੋਈ ਅੰਦਰ ਨਹੀਂ।
ਜਿੰਨਾ ਚਿਰ
ਸੋ ਧੰਨਵਾਦ ਜੀ ਬਾਬਾ।
ਮੇਰਾ ਨਾਮ ਜਗਜੀਤ ਸਿੰਘ ਹੈ ਜੀ, ਕੈਟਲ ਫੀਡ ਪਲਾਂਟ ਘਣੀਏ ਕੇ ਬਾਂਗੜ ਆਊਟਸੋਰਸ ਮੁਲਾਜ਼ਮ ਯੂਨੀਅਨ ਦਾ ਪ੍ਰਧਾਨ। ਅੱਜ ਪੰਜਾਬ ਭਰ ਦੇ ਵਿੱਚ ਜਿੰਨੇ ਵੀ ਵੇਰਕਾ ਦੇ ਅਦਾਰੇ ਨੇ, ਜਿੰਨੇ ਵੀ ਪਲਾਂਟ ਨੇ ਹਰ ਜ਼ਿਲ੍ਹੇ ਦੇ ਵਿੱਚ, ਉੱਥੇ ਅੱਜ ਆਊਟਸੋਰਸ ਮੁਲਾਜ਼ਮਾਂ ਵੱਲੋਂ ਠੇਕੇਦਾਰੀ ਸਿਸਟਮ ਨੂੰ ਖਤਮ ਕਰਾਉਣ ਵਾਸਤੇ ਅੱਜ ਧਰਨਾ ਪ੍ਰਦਰਸ਼ਨ 3 ਦਿਨ ਦਾ ਜਿਹੜਾ ਲਿਖਿਆ ਵਾ, 6, 7 ਤੇ 8, 3 ਦਿਨ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ। ਉਹਦੇ ਤਹਿਤ ਅੱਜ ਘਣੀਆ ਕੇ ਬਾਂਗੜ ਪਲਾਂਟ ਦੇ ਵਿੱਚ ਵੀ 100% ਗਿਣਤੀ ਦੇ ਨਾਲ ਆਊਟਸੋਰਸ ਵਰਕਰਾਂ ਨੇ ਹਾਜ਼ਰੀ ਭਰੀ। ਸਭ ਤੋਂ ਪਹਿਲੀ ਮੰਗ ਹੀ ਸਾਡੀ ਕਿ ਠੇਕੇਦਾਰੀ ਸਿਸਟਮ ਨੂੰ ਖਤਮ ਕੀਤਾ ਜਾਵੇ ਤੇ ਵਿਭਾਗਾਂ ਦੇ ਵਿੱਚ ਸ਼ਾਮਲ ਕੀਤੇ ਜਾਣ ਵਰਕਰ ਜਿੰਨੇ ਵੀ ਆਊਟਸੋਰਸ ਤੇ ਕੰਮ ਕਰ ਰਹੇ ਆ। ਦੂਸਰੀ ਸਾਡੀ ਮੰਗ ਸੀਗੀ ਜਿਹੜੀਆਂ ਸਾਡੀਆਂ ESR ਬਣਾਈ ਹੈ ਜੀ 1/2023, ਨਵੇਂ ਰੂਲ ਬਣਾ ਦਿੱਤੇ ਮਿਲਕ ਫੈਡ ਦੇ ਵਿੱਚ, ਪੁਰਾਣੇ ਰੂਲਾਂ ਨੂੰ ਖਤਮ ਕਰਕੇ ਉਹਦੇ ਵਿੱਚ ਨਾ ਸਾਡੀਆਂ ਡਰਾਈਵਰ, ਮਾਲੀ, ਸਿਕਿਉਰਿਟੀ ਤੇ ਸਲੀਪਰਾਂ ਦੀਆਂ ਤੇ ਸੀਮਨ ਬੈਂਕ ਦੀਆਂ ਪੋਸਟਾਂ ਸਾਡੀਆਂ ਖਤਮ ਕਰ ਦਿੱਤੀਆਂ ਗਈਆਂ ਨੇ। ਉਸ ਪੋਸਟਾਂ ਨੂੰ ਵੀ ਮੁੜ ਬਹਾਲ ਕਰਾਉਣ ਵਾਸਤੇ ਅੱਜ ਦਾ ਜਿਹੜਾ ਧਰਨਾ ਲਿਖਿਆ ਗਿਆ ਵਾ। ਤੀਸਰੀ ਮੰਗ ਸਾਡੀ ਸਾਡੇ ਘੱਟ ਪੜ੍ਹੇ ਲਿਖਿਆਂ ਨੂੰ ਤਰੱਕੀ ਦਿੱਤੀ ਜਾਵੇ। ਜਿਹੜੇ ਬੰਦੇ ਆਪਰੇਟਰ ਕੰਮ ਕਰ ਰਹੇ 15 15 20 20 ਸਾਲ ਤੋਂ, ਉਹਨੂੰ ਸਾਡੇ ਤਰੱਕੀ ਦਿੱਤੀ ਜਾਵੇ। ਮੈਨੇਜਮੈਂਟ ਦੇ ਨਾਲ ਮੀਟਿੰਗਾਂ ਹੋਣ ਤੋਂ ਬਾਅਦ ਮੈਨੇਜਮੈਂਟ ਵੱਲੋਂ ਰਿਸਪੌਂਸ ਜਿਹੜਾ ਜ਼ੀਰੋ ਸੀਗਾ ਤੇ ਮਿਲਕ ਫੈਡ MD Rahul Gupta, ਸ਼੍ਰੀ ਰਾਹੁਲ ਗੁਪਤਾ ਜੀ ਵੱਲੋਂ ਸਾਨੂੰ ਸ਼ਰੇਆਮ ਧਮਕੀ ਦਿੱਤੀ ਗਈ ਆ ਕਿ ਜੋ ਵੀ ਤੁਸੀਂ ਧਰਨਾ ਲਾਓਗੇ ਤੇ ਤੁਹਾਡੇ ਤੇ ਕਰਾਵਾਂਗੇ ਪਰਚੇ ਤੇ ਤੁਹਾਨੂੰ ਸੁੱਟਾਂਗੇ ਜੇਲ੍ਹਾਂ ਦੇ ਵਿੱਚ। ਯੂਨੀਅਨ ਨੇ ਫੈਸਲਾ ਕੀਤਾ ਕਿ ਆਪਾਂ ਸਭ ਤੋਂ ਪਹਿਲਾਂ ਕਿਸਾਨ ਜਥੇਬੰਦੀਆਂ ਦੀ ਰਾਏ ਲਈਏ, ਕਿਸਾਨ ਜਥੇਬੰਦੀਆਂ ਦਾ ਵੀ ਸਾਨੂੰ ਸਹਿਯੋਗ ਲਈਏ। ਫਿਰ SKM ਦੀ ਸਮੁੱਚੀ ਕਿਸਾਨ ਜਥੇਬੰਦੀਆਂ ਦੇ ਨਾਲ ਆਪਾਂ ਮੰਗ ਪੱਤਰ ਦਿੱਤੇ, ਸਾਡੇ ਵਿੱਚ ਕਿਸਾਨ ਜਥੇਬੰਦੀਆਂ ਵੀ ਪਹੁੰਚੀਆਂ ਨੇ। ਤੇ ਜਿਹੜੀ ਸਾਡੀ ਆਊਟਸੋਰਸ ਦੀ ਗਿਣਤੀ ਆ, ਪਲਾਂਟ ਦੇ ਅੰਦਰ ਹੀ ਗੱਡੀਆਂ ਵੀ ਖਲੋਤੀਆਂ ਨੇ, ਸਾਡੇ ਡਰਾਈਵਰ ਵੀ ਕੋਈ ਗੱਡੀ ਲੈ ਕੇ ਨਹੀਂ ਗਏ ਆਪਣੀਆਂ ਪੋਸਟਾਂ ਨੂੰ ਬਹਾਲ ਕਰਾਉਣ ਵਾਸਤੇ, ਉਹਨਾਂ ਨੇ ਗੱਡੀਆਂ ਵੀ ਬਾਹਰ ਹੀ ਖਿਲਾਰ ਦਿੱਤੀਆਂ ਨੇ। ਤੇ ਚੇਅਰਮੈਨ ਸਾਹਿਬ ਨੇ ਪਟਿਆਲੇ ਪ੍ਰੈਸ ਬਿਆਨ ਜਾਰੀ ਕਰਦਿਆਂ ਕਿਹਾ ਕਿ ਮੈਂ 6000 ਵੈਕੈਂਸੀ ਕੱਢ ਰਿਹਾ ਵਾਂ। ਬਕਾਇਦਾ ਅਸੀਂ ਉਹਨਾਂ ਨੂੰ ਮੰਗ ਪੱਤਰ ਵੀ ਦਿੱਤਾ ਕਿ ਤੁਸੀਂ ਠੇਕੇਦਾਰੀ ਸਿਸਟਮ ਨੂੰ ਕਦੋਂ ਕਰੋ, ਨਹੀਂ ਤਾਂ ਆਪਾਂ 6 ਤਰੀਕ ਤੋਂ ਧਰਨੇ ਤੇ ਜਾ ਰਹੇ ਹਾਂ। ਧਰਨੇ ਦਾ ਮੰਗ ਪੱਤਰ ਲੈਣ ਦੇ ਬਾਵਜੂਦ ਵੀ ਚੇਅਰਮੈਨ ਸਰਦਾਰ ਨਰਿੰਦਰ ਸਿੰਘ ਸ਼ੇਰਗਿੱਲ ਨੇ ਬਿਆਨ ਦਿੱਤਾ ਕਿ ਮੈਂ 6000 ਪੋਸਟਾਂ ਕੱਢ ਰਿਹਾ ਵਾਂ ਮਿਲਕ ਫੈਡ ਦੇ ਵਿੱਚ, ਸਾਡੀ ਸਰਕਾਰ ਕੱਢ ਰਹੀ ਆ।
ਬਣਾਉਣ ਵਾਸਤੇ
ਤੇ ਸਾਡਾ ਜਿਹੜਾ 5000 ਆਊਟਸੋਰਸ ਵਰਕਰ ਆ, ਉਹ ਕਿੱਥੇ ਜਾਊਗਾ ਜੇ 6000 ਬੰਦਾ ਆ ਜਾਊਗਾ? ਅਸੀਂ ਉਹਨਾਂ ਨੂੰ ਕਿਹਾ ਕਿ ਸਾਡਾ ਜਿਹੜਾ 5000 ਬੰਦਾ ਵਾ, ਉਹਨਾਂ ਨੂੰ ਐਡਜਸਟ ਕਰੋ ਤੇ ਮੁੜ ਕੇ ਰਹਿੰਦੀਆਂ ਅਸਾਮੀਆਂ ਦੇ ਉੱਤੇ ਤੁਸੀਂ ਆਪਣੀਆਂ ਜਿਹੜੀਆਂ ਪੋਸਟਾਂ ਕੱਢ ਲਓ। ਪਰ ਮੈਨੇਜਮੈਂਟ ਵੱਲੋਂ ਜੂੰ ਨਹੀਂ ਸਰਕ ਰਹੀ ਸਿਰ ਦੇ ਉੱਤੋਂ ਕਿ ਉਹਨਾਂ ਦੀ ਇੱਕੋ ਹੀ ਲੈਂਗੁਏਜ ਆ ਕਿ ਇਹ ਸਾਡੇ ਬੰਦੇ ਨਹੀਂ ਆ, ਤੇ ਅੱਜ ਮੈਨੇਜਮੈਂਟ ਵੀ ਜੋਰਾਂ ਸ਼ੋਰਾਂ ਤੇ ਚੱਲਣ ਡਿਆ ਕੰਮ। ਸਾਨੂੰ ਵੀ ਅੰਦਰੋਂ ਫੋਨ ਆ ਰਹੇ ਆ ਕਿ ਥੋੜੇ ਜਿਹੇ ਬੰਦੇ ਦੇ ਦਿਓ, ਪਰ ਤੁਸੀਂ ਦੇਖ ਸਕਦੇ ਜੇ ਗੱਡੀਆਂ ਵੀ ਖਲੋਤੀਆਂ ਨੇ ਤੇ ਬੰਦੇ ਵੀ ਸਾਰੇ ਆ ਬੈਠੇ ਜੇ। ਆਪਾਂ ਆਊਟਸੋਰਸ ਬੰਦਾ ਸਾਡਾ ਕੋਈ ਵੀ ਅੰਦਰ ਜਾ ਕੇ ਕੰਮ ਨਹੀਂ ਚਲਾ ਰਿਹਾ। ਇਹ ਬੰਦੇ ਲੜਦੇ ਸੰਘਰਸ਼ ਵਾਲੇ ਨੇ। ਇਹਨਾਂ ਨੇ ਜੋ ਵੀ ਅੱਜ ਤੱਕ ਖਰੀਦਿਆ ਵਾ, ਜੋ ਵੀ ਲਿਆ ਵਾ, ਇਹ ਸੰਘਰਸ਼ ਕਰਕੇ ਹੀ ਲਿਆ ਵਾ। ਤੇ ਮੈਂ ਹੋਰ ਵੀ ਬੇਨਤੀ ਕਰ ਰਿਹਾ ਵਾਂ, ਜੋ ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ ਪੰਜਾਬ ਨੇ ਇੱਕ ਬਿਆਨ ਜਾਰੀ ਕੀਤਾ ਸੀਗਾ ਕਿ ਮੈਂ ਆਊਟਸੋਰਸ ਦਾ ਹੱਲ ਕਰ ਦਿੱਤਾ ਗਿਆ ਵਾ, ਆਊਟਸੋਰਸ ਤੇ ਮੈਂ ਕੋਈ ਬੰਦਾ ਨਹੀਂ ਰਹਿਣ ਦੇਵਾਂਗਾ, ਇਹਨਾਂ ਨੂੰ ਮੈਂ ਸਿੱਧਾ ਹੀ ਵਿਭਾਗਾਂ ਦੇ ਥਰੂ ਰੱਖਾਂਗਾ। ਪਰ ਉਸ ਗੱਲ ਨੂੰ ਅੱਜ ਸਰਕਾਰ ਬਣੀ ਨੂੰ 4 ਸਾਲ ਹੋ ਗਏ ਆ, ਪਰ ਮੁੱਖ ਮੰਤਰੀ ਦੇ ਸਿਰ ਤੋਂ ਵੀ ਜੂੰ ਨਹੀਂ ਸਰਕ ਰਹੀ। punjab sarkar ਵੀ ਇਹ 4 ਸਾਲਾਂ ਦੇ ਵਿੱਚ ਆਊਟਸੋਰਸ ਵਰਕਰਾਂ ਦੀ ਕੋਈ ਵੀ ਮੰਗ ਪੂਰੀ ਨਹੀਂ ਕਰ ਸਕੀ। ਤੇ ਅਸੀਂ punjab sarkar ਦੇ ਖਿਲਾਫ ਪਿਛਲੇ ਦਿਨਾਂ ਦੌਰਾਨ ਵੀ ਮੀਡੀਆ ਦੇ ਥਰੂ ਵੀ ਆਪ ਸਭ ਨੂੰ ਪਤਾ ਹੀ ਆ ਕਿ punjab sarkar ਦੇ ਖਿਲਾਫ ਮੁੱਖ ਮੰਤਰੀ ਦਾ ਕੋਠੀ ਦਾ ਘਿਰਾਓ ਸੰਗਰੂਰ ਵਿਖੇ ਵੀ ਭਾਰੀ ਗਿਣਤੀ ਦੇ ਨਾਲ ਕੀਤਾ ਗਿਆ ਸੀ, ਪਰ ਮੁੱਖ ਮੰਤਰੀ ਵੱਲੋਂ ਮੀਟਿੰਗ ਦਾ ਟਾਈਮ ਦੇ ਦਿੱਤਾ ਗਿਆ। ਪਰ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਵਾਂ, ਮੁੱਖ ਮੰਤਰੀ ਪੰਜਾਬ ਵੱਲੋਂ ਦੁਬਾਰਾ ਮੀਟਿੰਗ ਨਹੀਂ, ਉਹ ਵਾਲੀ ਜਿਹੜੀ ਮੀਟਿੰਗ ਦਿੱਤੀ ਉਹ ਕਰਨੀ ਫੇਰ ਨਹੀਂ ਹੈਗੀ। ਹਰ ਮੀਟਿੰਗ ਤੋਂ ਭੱਜਦਾ ਵਾ ਮੁੱਖ ਮੰਤਰੀ ਪੰਜਾਬ, ਨਾ ਹੀ ਉਹਨੇ ਕੋਈ ਆਊਟਸੋਰਸ ਮਸਲਿਆਂ ਦਾ ਠੇਕੇਦਾਰੀ ਸਿਸਟਮ ਨੂੰ ਖਤਮ ਕਰਨਾ ਵਾ। ਵੱਡੇ ਵੱਡੇ ਦਾਅਵੇ ਕਰੀ ਜਾਂਦਾ ਕਿ ਮੈਂ ਆਹ ਕਰਤਾ, ਮੈਂ ਉਹ ਕਰਤਾ, ਕੀਤਾ ਉਹਨੇ ਅਜੇ ਤੱਕ ਕੁਛ ਨਹੀਂ ਜੇ। ਪਿੱਛੇ ਜਿਹੇ ਵੀ ਉਹਨੇ ਕਿਹਾ ਮੈਂ ਆਹ ਮਹਿਕਮਾ ਪੱਕਾ ਕਰਤਾ, ਮੈਂ ਉਹ ਕਰਤਾ, ਕੀਤਾ ਉਹਨੇ ਕੋਈ ਨਹੀਂ ਜੇ ਪੱਕਾ। ਜੇ ਪੱਕੇ ਕੀਤੇ ਹੁੰਦੇ ਤੇ ਅੱਜ ਆਹ ਧੱਕੇ ਨਹੀਂ ਖਾਣੇ। ਬਾਰਿਸ਼ ਦਾ ਦਿਨ ਆ, ਮੀਂਹ ਕਣੀ ਦੇ ਵਿੱਚ ਵੀ ਬੰਦੇ ਸਾਡੇ ਆ ਬਾਹਰ ਬੈਠੇ ਨੇ। ਸੰਘਰਸ਼ ਵਾਲੇ ਬੰਦੇ ਨੇ, ਸੰਘਰਸ਼ ਦੇ ਲੋਕ ਨੇ, ਇਹਨਾਂ ਸੰਘਰਸ਼ ਵਾਲੇ ਰਾਹ ਤੇ ਤੁਰਨਾ ਵਾ। ਧੰਨਵਾਦ ਜੀ।